ਇਹ ਕਹਾਣੀ ਬਹੁਤ ਹੀ ਸਿੱਖਿਆਦਾਇਕ, ਰੌਚਕ ਅਤੇ ਗਿਆਨਦਾਇਕ ਹੈ, ਇਸ ਲਈ ਅੰਤ ਤੱਕ ਜੁੜੇ ਰਹਿਣਾ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਮਹਾਤਮਾ ਆਪਣੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸਨ। ਉਦੋਂ ਉਹਨਾਂ ਦੇ ਇੱਕ ਸੇਵਕ ਨੇ ਮਹਾਤਮਾ ਜੀ ਨੂੰ ਤਿੰਨ ਸਵਾਲ ਕੀਤੇ। ਪਹਿਲਾ ਸਵਾਲ ਕਿ ਕੌਣ ਕਿਸ ਦੇ ਭਾਗਾਂ ਦਾ ਖਾਂਦਾ ਹੈ? ਦੂਸਰਾ ਸਵਾਲ, ਸੰਸਾਰ ਦਾ ਸਭ ਤੋਂ ਵੱਡਾ ਬਲਵਾਨ ਕੌਣ ਹੈ? ਤੀਸਰਾ ਸਵਾਲ, ਜਦੋਂ ਅਸੀਂ ਗੱਲ ਤੋਂ ਮੁੱਕਰ ਜਾਂਦੇ ਹਾਂ, ਉਸ ਦਾ ਅੰਤ ਵਿੱਚ ਕੀ ਅੰਜਾਮ ਹੁੰਦਾ ਹੈ? ਤਾਂ ਮਹਾਤਮਾ ਕਹਿਣ ਲੱਗੇ ਕਿ ਤੇਰੇ ਇਹ ਸਾਰੇ ਪ੍ਰਸ਼ਨ ਬਹੁਤ ਮਹੱਤਵਪੂਰਨ ਹਨ, ਕਿਉਂਕਿ ਇਹਨਾਂ ਤਿੰਨਾਂ ਸਵਾਲਾਂ ਦੇ ਉੱਤਰ ਹਰ ਮਨੁੱਖ ਨੂੰ ਜਾਣਨੇ ਚਾਹੀਦੇ ਹਨ। ਇਸ ਲਈ ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਤੋਂ ਤੈਨੂੰ ਤੇਰੇ ਤਿੰਨਾਂ ਪ੍ਰਸ਼ਨਾਂ ਦੇ ਉੱਤਰ ਮਿਲ ਜਾਣਗੇ। ਇੱਕ ਜੰਗਲ ਵਿੱਚ ਇੱਕ ਵਿਸ਼ਾਲ ਪਿੱਪਲ ਦਾ ਦਰਖਤ ਸੀ। ਉਸ ਦਰਖਤ ਤੇ ਇੱਕ ਬਾਜ਼ ਰਹਿੰਦਾ ਸੀ। ਉਸ ਪਿੱਪਲ ਤੋਂ ਥੋੜ੍ਹੀ ਹੀ ਦੂਰ ਇੱਕ ਸੱਪ ਦੀ ਖੱਡ ਸੀ। ਇੱਕ ਦਿਨ ਜਿਉਂ ਹੀ ਸੱਪ ਖੱਡ ਵਿੱਚੋਂ ਬਾਹਰ ਨਿਕਲਣ ਲੱਗਾ ਤਾਂ ਉਸ ਨੂੰ ਉਸ ਬਾਜ਼ ਨੇ ਵੇਖ ਲਿਆ। ਜਦੋਂ ਉਹ ਬਾਹਰ ਨਿਕਲਣ ਲੱਗਾ, ਉਸ ਸਮੇਂ ਬਾਜ਼ ਸੱਪ ਤੇ ਝਪਟ ਪਿਆ, ਪਰ ਸੱਪ ਬਚ ਕੇ ਫਿਰ ਆਪਣੀ ਖੱਡ ਵਿੱਚ ਜਾ ਵੜਿਆ। ਬਾਜ਼ ਹਮੇਸ਼ਾ ਸੱਪ ਤੇ ਨਜ਼ਰ ਟਿਕਾ ਕੇ ਰੱਖਦਾ। ਜਿਉਂ ਹੀ ਸੱਪ ਖੱਡ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਤਾਂ ਬਾਜ਼ ਹਮਲਾ ਕਰ ਦਿੰਦਾ। ਉਹ ਬਾਜ਼ ਆਪਣੇ ਮਨ ਵਿੱਚ ਸੋਚ ਰਿਹਾ ਸੀ ਕਿ ਜਦੋਂ ਵੀ ਇਹ ਸੱਪ ਬਾਹਰ ਨਿਕਲੇਗਾ, ਮੈਂ ਇਸ ਨੂੰ ਆਪਣਾ ਭੋਜਨ ਬਣਾ ਲਵਾਂਗਾ, ਇਸ ਨੂੰ ਛੱਡਾਂਗਾ ਨਹੀਂ। ਉਧਰ ਸੱਪ ਸੋਚ ਰਿਹਾ ਸੀ ਕਿ ਜੇਕਰ ਕੋਈ ਰਾਜਾ ਵਿਕਰਮ ਜਿਹਾ ਆ ਜਾਵੇ, ਕਿਉਂਕਿ ਉਹ ਦੂਸਰਿਆਂ ਦੇ ਦੁੱਖ ਦੂਰ ਕਰਦੇ ਹਨ, ਉਹ ਮੈਨੂੰ ਵੀ ਇਸ ਬਾਜ਼ ਤੋਂ ਬਚਾ ਲੈਣਗੇ। ਰਾਜਾ ਵਿਕਰਮ ਨੂੰ ਯਾਦ ਕਰਦਾ ਉਹ ਉਸ ਖੱਡ ਵਿੱਚ ਛੁਪਿਆ ਰਿਹਾ ਅਤੇ ਰਸਤੇ ਵਿੱਚੋਂ ਆਉਣ ਜਾਣ ਵਾਲੇ ਮੁਸਾਫਿਰਾਂ ਨੂੰ ਕਹਿੰਦਾ ਕਿ ਕੋਈ ਰਾਜਾ ਵਿਕਰਮ ਤੱਕ ਮੇਰੀ ਇਹ ਗੱਲ ਪਹੁੰਚਾ ਦੇਵੋ ਜਾਂ ਮੈਨੂੰ ਰਾਜਾ ਵਿਕਰਮ ਨੂੰ ਮਿਲਾ ਦੇਵੋ, ਮੈਂ ਬਹੁਤ ਮੁਸ਼ਕਿਲ ਵਿੱਚ ਹਾਂ। ਇੱਕ ਦਿਨ ਰਾਜਾ ਵਿਕਰਮ, ਜੋ ਦੂਸਰਿਆਂ ਦੇ ਦੁੱਖਾਂ ਨੂੰ ਦੂਰ ਕਰਦੇ ਸੀ, ਉਹ ਜੰਗਲ ਵਿੱਚੋਂ ਦੀ ਲੰਘ ਰਹੇ ਸੀ ਅਤੇ ਉਸੇ ਰਸਤੇ ਤੋਂ ਦੀ ਜਾ ਰਹੇ ਸਨ। ਜਦੋਂ ਸੱਪ ਨੂੰ ਪਤਾ ਲੱਗਿਆ ਕਿ ਰਸਤੇ ਵਿੱਚੋਂ ਦੀ ਕੋਈ ਲੰਘ ਰਿਹਾ ਹੈ, ਤਾਂ ਉਹ ਸੱਪ ਖੱਡ ਦੇ ਅੰਦਰੋਂ ਹੀ ਬੋਲਣ ਲੱਗਿਆ ਕਿ ਕੋਈ ਮੈਨੂੰ ਰਾਜਾ ਵਿਕਰਮ ਨੂੰ ਮਿਲਾ ਦਿਓ, ਮੈਂ ਉਸ ਦਾ ਜੀਵਨ ਭਰ ਅਹਿਸਾਨਮੰਦ ਰਹਾਂਗਾ। ਇਹ ਗੱਲ ਜਦੋਂ ਰਾਜਾ ਵਿਕਰਮ ਨੇ ਸੁਣੀ ਤਾਂ ਰਾਜਾ ਵਿਕਰਮ ਕਹਿਣ ਲੱਗੇ ਕਿ ਕਿਉਂ ਭਾਈ, ਤੈਨੂੰ ਰਾਜਾ ਵਿਕਰਮ ਤੋਂ ਕੀ ਕੰਮ ਹੈ? ਤਾਂ ਸੱਪ ਕਹਿਣ ਲੱਗਿਆ ਕਿ ਮੈਂ ਬਹੁਤ ਦੁਖੀ ਹਾਂ। ਜਦੋਂ ਮੈਂ ਇਸ ਖੱਡ ਵਿੱਚੋਂ ਬਾਹਰ ਨਿਕਲਣ ਲੱਗਦਾ ਹਾਂ ਤਾਂ ਉਹ ਬਾਜ਼ ਮੇਰੇ ਉੱਪਰ ਹਮਲਾ ਕਰ ਦਿੰਦਾ ਹੈ। ਮੈਂ ਕਈ ਦਿਨਾਂ ਤੋਂ ਭੁੱਖਾ ਇਸ ਖੱਡ ਵਿੱਚ ਹੀ ਬੈਠਾ ਹਾਂ। ਉਹ ਬਾਜ਼ ਮੇਰੇ ਉੱਪਰ ਨਜ਼ਰਾਂ ਗੱਡੀ ਬੈਠਾ ਹੈ, ਇਸ ਲਈ ਮੈਂ ਬਾਹਰ ਨਹੀਂ ਆ ਸਕਦਾ। ਰਾਜਾ ਵਿਕਰਮ ਕਹਿਣ ਲੱਗੇ ਕਿ ਹੇ ਭਾਈ, ਮੈਂ ਹੀ ਰਾਜਾ ਵਿਕਰਮ ਹਾਂ, ਦੱਸ ਤੇਰਾ ਦੁੱਖ ਕਿੱਦਾਂ ਦੂਰ ਕਰ ਸਕਦਾ ਹਾਂ? ਤਾਂ ਸੱਪ ਕਹਿਣ ਲੱਗਿਆ ਕਿ ਮਹਾਰਾਜ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਸੇ ਤਰ੍ਹਾਂ ਹੀ ਕਰੋ, ਪਰ ਮੈਨੂੰ ਇਸ ਬਾਜ ਤੋਂ ਬਚਾ ਲਓ, ਇਹ ਮੈਨੂੰ ਖਾ ਜਾਵੇਗਾ। ਰਾਜਾ ਵਿਕਰਮ ਕਹਿਣ ਲੱਗਿਆ, ਠੀਕ ਹੈ, ਤੈਨੂੰ ਲਿਜਾ ਕੇ ਦੂਸਰੇ ਜੰਗਲ ਵਿੱਚ ਛੱਡ ਆਉਂਦਾ ਹਾਂ। ਤਾਂ ਸੱਪ ਕਹਿਣ ਲੱਗਿਆ ਕਿ ਜਦੋਂ ਤੁਸੀਂ ਮੈਨੂੰ ਇੱਥੋਂ ਲੈ ਕੇ ਜਾਓਗੇ ਤਾਂ ਉਸ ਬਾਜ ਨੇ ਦੇਖ ਲੈਣਾ ਅਤੇ ਮੇਰਾ ਪਿੱਛਾ ਕਰਦਾ ਉਹ ਉੱਥੇ ਵੀ ਪਹੁੰਚ ਜਾਵੇਗਾ। ਮਹਾਰਾਜ, ਮੇਰੀ ਇੱਕ ਬੇਨਤੀ ਹੈ, ਤੁਸੀਂ ਮੈਨੂੰ ਆਪਣੇ ਪੇਟ ਅੰਦਰ ਬਿਠਾ ਕੇ ਲੈ ਜਾਓ ਅਤੇ ਇਸ ਤਰ੍ਹਾਂ ਉਸ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਮੈਂ ਤੁਹਾਡੇ ਨਾਲ ਜਾ ਰਿਹਾ ਹਾਂ ਅਤੇ ਦੂਸਰੇ ਜੰਗਲ ਵਿੱਚ ਪਹੁੰਚ ਕੇ ਮੈਂ ਤੁਹਾਡੇ ਪੇਟ ਵਿੱਚੋਂ ਬਾਹਰ ਨਿਕਲ ਆਵਾਂਗਾ। ਤਾਂ ਰਾਜਾ ਵਿਕਰਮ ਜੋ ਦਿਆਲੂ ਸਨ, ਉਹਨਾਂ ਨੇ ਸੱਪ ਨੂੰ ਆਪਣੇ ਪੇਟ ਵਿੱਚ ਪ੍ਰਵੇਸ਼ ਕਰਨ ਦੀ ਆਗਿਆ ਦੇ ਦਿੱਤੀ। ਸੱਪ ਰਾਜਾ ਵਿਕਰਮ ਦੇ ਪੇਟ ਅੰਦਰ ਚਲਿਆ ਗਿਆ ਅਤੇ ਉਹ ਉਸ ਨੂੰ ਲੈ ਕੇ ਚੱਲ ਪਏ। ਦੂਸਰੇ ਜੰਗਲ ਵਿੱਚ ਪਹੁੰਚ ਕੇ ਰਾਜਾ ਵਿਕਰਮ ਨੇ ਕਿਹਾ ਕਿ ਚੱਲ ਭਾਈ, ਹੁਣ ਤੂੰ ਬਾਹਰ ਆ ਜਾ। ਤਾਂ ਸੱਪ ਨੇ ਕਿਹਾ ਕਿ ਨਹੀਂ ਮਹਾਰਾਜ, ਮੈਂ ਇੱਥੇ ਹੀ ਠੀਕ ਹਾਂ, ਮੈਂ ਇੱਥੇ ਹੀ ਰਹਾਂਗਾ, ਮੈਂ ਬਾਹਰ ਨਹੀਂ ਆਵਾਂਗਾ। ਸੱਪ ਆਪਣੀ ਜ਼ੁਬਾਨ ਤੋਂ ਫਿਰ ਗਿਆ। ਮਹਾਰਾਜ ਵਿਕਰਮ ਉੱਪਰ ਸੱਪ ਦੇ ਜ਼ਹਿਰ ਦਾ ਅਸਰ ਹੋਣ ਲੱਗਿਆ। ਉਸ ਦੇ ਸਰੀਰ ਉੱਪਰ ਜ਼ਖਮ ਹੋਣ ਲੱਗ ਪਏ। ਉਸ ਨੇ ਸੋਚਿਆ ਕਿ ਇਸ ਹਾਲਤ ਵਿੱਚ ਰਾਜਧਾਨੀ ਜਾਵਾਂਗਾ ਤਾਂ ਠੀਕ ਨਹੀਂ, ਮੇਰੇ ਸਰੀਰ ਵਿੱਚ ਕੋਹੜ ਫੈਲ ਗਿਆ ਹੈ। ਇਸ ਲਈ ਉਸਨੇ ਉੱਥੇ ਹੀ ਕੁਟੀਆ ਬਣਾ ਲਈ ਅਤੇ ਜੰਗਲ ਵਿੱਚ ਹੀ ਰਹਿਣ ਲੱਗ ਪਏ। ਜ਼ਹਿਰ ਰਾਜਾ ਵਿਕਰਮ ਦੇ ਸਰੀਰ ਵਿੱਚ ਫੈਲਦਾ ਜਾ ਰਿਹਾ ਸੀ। ਸੱਪ ਕੁੰਡਲੀ ਮਾਰ ਕੇ ਰਾਜੇ ਦੇ ਪੇਟ ਵਿੱਚ ਬੈਠਾ ਸੀ। ਰਾਜਾ ਵਿਕਰਮ ਇੱਕ ਕੋਹੜੀ ਦੀ ਤਰ੍ਹਾਂ ਜੰਗਲ ਵਿੱਚ ਪਏ ਸਨ। ਉਹਨਾਂ ਦੇ ਹੀ ਸਮੇਂ ਇੱਕ ਪ੍ਰਸਿੱਧ ਨਗਰ ਸੀ ਸਵਾਸਥੀ। ਸਵਾਸਥੀ ਨਗਰ ਦਾ ਰਾਜਾ ਬਹੁਤ ਹੀ ਘਮੰਡੀ ਅਤੇ ਅਭਿਮਾਨੀ ਸੀ। ਉਸ ਦੇ ਤਿੰਨ ਪੁੱਤਰੀਆਂ ਸਨ। ਇੱਕ ਦਿਨ ਉਸਨੇ ਆਪਣੀਆਂ ਪੁੱਤਰੀਆਂ ਨੂੰ ਪੁੱਛਿਆ ਕਿ ਦੱਸੋ, ਤੁਸੀਂ ਕਿਸ ਦੇ ਭਾਗ ਦਾ ਖਾਂਦੀਆਂ ਹੋ? ਤੁਹਾਡਾ ਅੰਨਦਾਤਾ ਕੌਣ ਹੈ? ਉਹਨਾਂ ਵਿੱਚੋਂ ਦੋ ਛੋਟੀਆਂ ਬੇਟੀਆਂ ਕਹਿੰਦੀਆਂ ਕਿ ਪਿਤਾ ਜੀ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੀਆਂ ਹਾਂ, ਸਾਡੇ ਤਾਂ ਅੰਨਦਾਤਾ ਤੁਸੀਂ ਹੋ। ਤੀਸਰੀ ਬੇਟੀ, ਜਿਸ ਦਾ ਨਾਂ ਚਿੱਤਰਲੇਖਾ ਸੀ, ਉਸ ਨੂੰ ਪੁੱਛਿਆ। ਉਸਨੇ ਕਿਹਾ ਕਿ ਪਿਤਾ ਜੀ, ਮੈਂ ਤਾਂ ਆਪਣੇ ਹੀ ਭਾਗਾਂ ਦਾ ਖਾਂਦੀ ਹਾਂ, ਮੈਂ ਕਿਸੇ ਦੇ ਭਾਗ ਦਾ ਨਹੀਂ ਖਾਂਦੀ। ਜੋ ਪਰਮਾਤਮਾ ਨੇ ਮੇਰੀ ਕਿਸਮਤ 'ਚ ਲਿਖਿਆ ਹੈ, ਮੈਂ ਉਹੀ ਖਾਂਦੀ ਹਾਂ। ਇਹ ਸੁਣ ਕੇ ਰਾਜੇ ਨੂੰ ਬਹੁਤ ਕ੍ਰੋਧ ਆਇਆ। ਰਾਜੇ ਨੇ ਉਸੇ ਵਕਤ ਨਾਈ ਅਤੇ ਬ੍ਰਾਹਮਣ ਨੂੰ ਬੁਲਾਇਆ। ਰਾਜਾ ਨਾਈ ਅਤੇ ਬ੍ਰਾਹਮਣ ਨੂੰ ਕਹਿਣ ਲੱਗਿਆ, ਮੇਰੀਆਂ ਦੋ ਛੋਟੀਆਂ ਬੇਟੀਆਂ ਦਾ ਰਿਸ਼ਤਾ ਕਿਸੇ ਰਾਜਕੁਮਾਰ ਨਾਲ ਕਰਕੇ ਆਇਓ ਅਤੇ ਵੱਡੀ ਬੇਟੀ ਚਿੱਤਰਲੇਖਾ ਦਾ ਰਿਸ਼ਤਾ ਕਿਸੇ ਕੋਹੜੀ ਜਾਂ ਅਪਾਹਜ ਨਾਲ। ਨਾਈ ਅਤੇ ਬ੍ਰਾਹਮਣ ਤਿੰਨਾਂ ਰਾਜਕੁਮਾਰੀਆਂ ਦਾ ਰਿਸ਼ਤਾ ਕਰਨ ਲਈ ਚੱਲ ਪਏ। ਉਹਨਾਂ ਨੇ ਦੋ ਛੋਟੀਆਂ ਬੇਟੀਆਂ ਦਾ ਰਿਸ਼ਤਾ ਰਾਜਵੰਸ਼ਾਂ ਵਿੱਚ ਕਰ ਦਿੱਤਾ। ਵੱਡੀ ਬੇਟੀ ਚਿੱਤਰਲੇਖਾ ਦਾ ਰਿਸ਼ਤਾ ਕਰਨ ਲਈ ਉਹ ਵਣ ਵਿੱਚੋਂ ਦੀ ਲੰਘ ਰਹੇ ਸਨ। ਉਸ ਹੀ ਜੰਗਲ ਰਸਤੇ ਜਾ ਰਹੇ ਸਨ ਜਿੱਥੇ ਰਾਜਾ ਵਿਕਰਮ ਆਪਣੀ ਝੌਂਪੜੀ ਵਿੱਚ ਕੋਹੜੀ ਦੇ ਰੂਪ ਵਿੱਚ ਪਏ ਸਨ। ਰਾਜਾ ਵਿਕਰਮ ਨੂੰ ਦੇਖ ਕੇ ਉਹ ਕਹਿਣ ਲੱਗੇ ਕਿ ਇਹ ਕੋਹੜੀ ਹੀ ਠੀਕ ਹੈ, ਇਸ ਨਾਲ ਹੀ ਰਿਸ਼ਤਾ ਪੱਕਾ ਕਰ ਦਿੰਦੇ ਹਾਂ। ਉਹਨਾਂ ਨੇ ਰਾਜਾ ਵਿਕਰਮ ਨਾਲ ਰਾਜਾ ਤਾਮਰਧਵਜ ਦੀ ਬੇਟੀ ਚਿੱਤਰਲੇਖਾ ਦਾ ਵਿਆਹ ਤੈਅ ਕਰ ਦਿੱਤਾ। ਰਾਜੇ ਨੇ ਵੀ ਬਹੁਤ ਜਲਦੀ ਚਿੱਤਰਲੇਖਾ ਨੂੰ ਉਸ ਜੰਗਲ ਵਿੱਚ ਲਿਜਾ ਕੇ ਉਸ ਦਾ ਵਿਆਹ ਉਸ ਕੋਹੜੀ ਨਾਲ ਕਰ ਦਿੱਤਾ। ਰਾਜਾ ਵਿਕਰਮ ਸਮੇਂ ਦੀ ਚਪੇਟ ਵਿੱਚ ਆ ਕੇ ਇੱਕ ਕੋਹੜੀ ਦਾ ਜੀਵਨ ਬਤੀਤ ਕਰ ਰਹੇ ਸਨ। ਚਿੱਤਰਲੇਖਾ ਬੜੇ ਪ੍ਰੇਮ ਨਾਲ ਆਪਣੇ ਪਤੀ ਦੀ ਸੇਵਾ ਕਰਦੀ ਸੀ। ਕਹਿੰਦੇ ਹਨ, ਜੋ ਆਪਣੇ ਸਿਧਾਂਤਾਂ ਅਤੇ ਨਿਯਮਾਂ ਤੇ ਕਾਇਮ ਰਹਿੰਦਾ ਹੈ ਅਤੇ ਆਪਣੇ ਧਰਮ ਦਾ ਪਾਲਣ ਕਰਦਾ ਹੈ, ਈਸ਼ਵਰ ਹਮੇਸ਼ਾ ਉਸ ਨੂੰ ਸੁਖੀ ਰੱਖਣਾ ਹੀ ਪਸੰਦ ਕਰਦਾ ਹੈ। ਚਿੱਤਰਲੇਖਾ ਨੂੰ ਬਹੁਤ ਦਿਨ ਲੰਘ ਗਏ ਉਸ ਝੌਂਪੜੀ ਵਿੱਚ ਰਹਿੰਦੇ ਰਹਿੰਦੇ। ਝੌਂਪੜੀ ਦੇ ਕੋਲ ਇੱਕ ਪਿੱਪਲ ਦਾ ਦਰਖਤ ਸੀ ਅਤੇ ਉਸ ਪਿੱਪਲ ਦੇ ਹੇਠਾਂ ਇੱਕ ਦੂਸਰੇ ਸੱਪ ਦੀ ਖੱਡ ਸੀ। ਇੱਕ ਰਾਤ ਮਹਾਰਾਜ ਸੌਂ ਰਹੇ ਸਨ ਅਤੇ ਚਿੱਤਰਲੇਖਾ ਵੀ ਆਰਾਮ ਕਰ ਰਹੀ ਸੀ। ਉਸ ਸਮੇਂ ਉਹ ਸੱਪ ਬਾਹਰ ਨਿਕਲਿਆ ਅਤੇ ਉਸ ਸੱਪ ਜੋ ਮਹਾਰਾਜਾ ਵਿਕਰਮ ਦੇ ਪੇਟ ਵਿੱਚ ਸੀ, ਉਸ ਨੂੰ ਕਹਿੰਦਾ ਕਿ ਓ ਦੁਸ਼ਟ, ਤੂੰ ਆਪਣੇ ਵਚਨ ਤੋਂ ਮੁੱਕਰ ਗਿਆ। ਤੂੰ ਤਾਂ ਕਿਹਾ ਸੀ ਕਿ ਮੈਂ ਵਣ ਵਿੱਚ ਜਾ ਕੇ ਮਹਾਰਾਜ ਦੇ ਪੇਟ ਵਿੱਚੋਂ ਬਾਹਰ ਨਿਕਲ ਆਊਂਗਾ। ਓ ਪਾਪੀ, ਤੂੰ ਮਹਾਰਾਜ ਤੇ ਕੁਝ ਰਹਿਮ ਕਰ। ਇੰਨੇ ਚਿਰ ਵਿੱਚ ਮਹਾਰਾਜ ਨੇ ਕਿੰਨੇ ਲੋਕਾਂ ਦਾ ਭਲਾ ਕਰ ਦੇਣਾ ਸੀ। ਉਹ ਸੱਪ ਕਹਿਣ ਲੱਗਿਆ ਕਿ ਜੇਕਰ ਕੋਈ ਮਹਾਰਾਜਾ ਵਿਕਰਮ ਨੂੰ ਗੰਗਾ ਜਲ ਲਿਆ ਕੇ ਪਿਲਾ ਦੇਵੇ ਤਾਂ ਇਹ ਦੁਸ਼ਟ ਸੱਪ ਮਹਾਰਾਜ ਦੇ ਪੇਟ ਅੰਦਰ ਹੀ ਮਰ ਜਾਵੇਗਾ, ਇਸ ਦੇ ਸੌ ਟੁਕੜੇ ਹੋ ਕੇ ਮਲ ਦੇ ਰਸਤੇ ਬਾਹਰ ਨਿਕਲ ਜਾਣਗੇ। ਇਹ ਸੁਣ ਕੇ ਮਹਾਰਾਜ ਦੇ ਪੇਟ ਵਿੱਚ ਬੈਠਾ ਸੱਪ ਬੋਲਿਆ ਕਿ ਤੂੰ ਕਿਹੜਾ ਘੱਟ ਲਾਲਚੀ ਹੈ, ਤੂੰ ਵੀ ਤਾਂ ਸੋਨੇ ਦੇ ਖਜ਼ਾਨੇ ਉੱਪਰ ਕੁੰਡਲੀ ਮਾਰ ਕੇ ਬੈਠਾ ਹੈ। ਜੇਕਰ ਤੈਨੂੰ ਵੀ ਕੋਈ ਗਰਮ ਤੇਲ ਦਾ ਪੀਪਾ ਤੇਰੀ ਖੱਡ ਵਿੱਚ ਪਾ ਕੇ ਮਾਰ ਦੇਵੇ ਤਾਂ ਇਹ ਖਜ਼ਾਨਾ ਲੋਕਾਂ ਦੇ ਕੰਮ ਆ ਜਾਵੇਗਾ। ਤੂੰ ਇਹ ਖਜ਼ਾਨਾ ਛੱਡਦਾ ਕਿਉਂ ਨਹੀਂ? ਚਿੱਤਰਲੇਖਾ ਦੋਵਾਂ ਸੱਪਾਂ ਦੀਆਂ ਗੱਲਾਂ ਸੁਣ ਲੈਂਦੀ ਹੈ ਅਤੇ ਉਵੇਂ ਹੀ ਪਈ ਰਹਿੰਦੀ ਹੈ। ਫਿਰ ਦੂਸਰੇ ਦਿਨ ਚਿੱਤਰਲੇਖਾ ਇੱਕ ਮਹਾਤਮਾ ਦੀ ਕੁਟੀਆ ਜਾਂਦੀ ਹੈ ਅਤੇ ਮਹਾਤਮਾ ਨੂੰ ਕਹਿੰਦੀ ਹੈ ਕਿ ਮੈਨੂੰ ਇੱਕ ਗਲਾਸ ਗੰਗਾ ਜਲ ਚਾਹੀਦਾ ਹੈ, ਮੇਰੇ ਪਤੀ ਬਿਮਾਰ ਹਨ, ਇਸ ਲਈ ਉਹਨਾਂ ਨੂੰ ਇਹ ਦੇਣਾ ਜ਼ਰੂਰੀ ਹੈ। ਮਹਾਤਮਾ ਨੇ ਉਸ ਨੂੰ ਗੰਗਾ ਜਲ ਦੇ ਦਿੱਤਾ। ਚਿੱਤਰਲੇਖਾ ਨੇ ਗੰਗਾ ਜਲ ਲਿਆ ਕੇ ਮਹਾਰਾਜ ਨੂੰ ਪਿਲਾ ਦਿੱਤਾ ਕਿ ਇਸ ਨਾਲ ਤੁਸੀਂ ਠੀਕ ਹੋ ਜਾਓਗੇ।
ਗੰਗਾ ਜਲ ਦੇ ਅੰਦਰ ਜਾਣ ਨਾਲ ਸੱਪ ਮਰ ਜਾਂਦਾ ਹੈ ਅਤੇ ਮਲ ਦੇ ਰਸਤੇ ਬਾਹਰ ਨਿਕਲ ਜਾਂਦਾ ਹੈ। ਮਹਾਰਾਜ ਠੀਕ ਹੋ ਜਾਂਦੇ ਹਨ। ਫਿਰ ਚਿੱਤਰਲੇਖਾ ਮਹਾਰਾਜ ਨੂੰ ਕਹਿੰਦੀ ਹੈ ਕਿ ਤੁਸੀਂ ਸ਼ਹਿਰ ਤੋਂ ਇੱਕ ਪੀਪਾ ਤੇਲ ਲਿਆ ਕੇ ਮੈਨੂੰ ਦੇ ਦਿਓ। ਮਹਾਰਾਜ ਨੇ ਪੁੱਛਿਆ ਕਿ ਤੂੰ ਕੀ ਕਰਨਾ ਹੈ? ਤਾਂ ਚਿੱਤਰਲੇਖਾ ਨੇ ਕਿਹਾ ਕਿ ਮੈਂ ਇਹ ਬਾਅਦ ਵਿੱਚ ਦੱਸਾਂਗੀ, ਤੁਸੀਂ ਛੇਤੀ ਸ਼ਹਿਰ ਤੋਂ ਤੇਲ ਲਿਆ ਕੇ ਦੇ ਦੇਵੋ। ਮਹਾਰਾਜ ਸ਼ਹਿਰ ਤੋਂ ਤੇਲ ਦਾ ਪੀਪਾ ਲੈ ਆਏ। ਉਹਨਾਂ ਨੇ ਤੇਲ ਦਾ ਪੀਪਾ ਗਰਮ ਕਰਕੇ ਉਸ ਖੱਡ ਵਿੱਚ ਪਾ ਦਿੱਤਾ ਤਾਂ ਉਹ ਸੱਪ ਤੜਪਦਾ ਤੜਪਦਾ ਮਰ ਜਾਂਦਾ ਹੈ। ਫਿਰ ਚਿੱਤਰਲੇਖਾ ਰਾਜਾ ਵਿਕਰਮ ਨੂੰ ਕਹਿੰਦੀ ਹੈ ਕਿ ਇਸ ਜ਼ਮੀਨ ਨੂੰ ਖੋਦੋ। ਮਹਾਰਾਜ ਨੇ ਜਦੋਂ ਉਸ ਜ਼ਮੀਨ ਨੂੰ ਖੋਦਿਆ ਤਾਂ ਉਸ ਵਿੱਚੋਂ ਸੋਨੇ ਦਾ ਖਜ਼ਾਨਾ ਮਿਲਿਆ। ਮਹਾਰਾਜ ਵਿਕਰਮਾਦਿੱਤ ਕਹਿਣ ਲੱਗੇ ਕਿ ਚਿੱਤਰਲੇਖਾ, ਚੱਲ ਹੁਣ ਆਪਾਂ ਆਪਣੀ ਰਾਜਧਾਨੀ ਵਾਪਸ ਚੱਲਦੇ ਹਾਂ। ਤਾਂ ਚਿੱਤਰਲੇਖਾ ਨੇ ਕਿਹਾ, ਨਹੀਂ ਮਹਾਰਾਜ, ਇਸ ਖਜ਼ਾਨੇ ਨਾਲ ਇੱਥੇ ਮੇਰੇ ਲਈ ਇੱਕ ਵੱਡਾ ਮਹਿਲ ਬਣਾ ਦਿਓ। ਮੈਂ ਆਪਣੇ ਪਿਤਾ ਦਾ ਘਮੰਡ ਤੋੜਨਾ ਹੈ, ਮੈਂ ਇੱਥੇ ਹੀ ਰਹਾਂਗੀ। ਜਿਨ੍ਹਾਂ ਨੇ ਮੇਰਾ ਇੱਕ ਕੋਹੜੀ ਨਾਲ ਵਿਆਹ ਕੀਤਾ ਸੀ, ਉਹਨਾਂ ਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਮੈਂ ਕਿਸੇ ਦੇ ਭਾਗਾਂ ਦਾ ਨਹੀਂ ਖਾਂਦੀ ਅਤੇ ਕੋਈ ਵੀ ਕਿਸੇ ਦੇ ਭਾਗਾਂ ਦਾ ਨਹੀਂ ਖਾਂਦਾ। ਜਿਨ੍ਹਾਂ ਨੇ ਮੈਨੂੰ ਇੱਕ ਕੋਹੜੀ ਦੇ ਲੜ ਲਾਇਆ ਸੀ, ਉਹ ਮਹਾਰਾਜ ਸਮਰਾਟ ਵਿਕਰਮਾਦਿੱਤ ਹਨ। ਫਿਰ ਰਾਜਾ ਵਿਕਰਮ ਨੇ ਉਸ ਜਗ੍ਹਾ ਇੱਕ ਸ਼ਾਨਦਾਰ ਮਹਿਲ ਦਾ ਨਿਰਮਾਣ ਕਰਾਇਆ। ਇਸ ਸੰਸਾਰ ਵਿੱਚ ਸਭ ਤੋਂ ਵੱਡਾ ਬਲਵਾਨ ਸਮਾਂ ਹੁੰਦਾ ਹੈ। ਜਿਸ ਦਾ ਸਮਾਂ ਚੰਗਾ ਹੁੰਦਾ ਹੈ, ਉਹ ਅੱਗੇ ਵੱਧਦਾ ਰਹਿੰਦਾ ਹੈ ਅਤੇ ਜਿਸ ਦਾ ਸਮਾਂ ਬੁਰਾ ਹੋ ਜਾਂਦਾ ਹੈ, ਉਸ ਨੂੰ ਦੁੱਖ ਘੇਰ ਲੈਂਦੇ ਹਨ। ਤਾਂ ਰਾਜਾ ਦਾਮਰਤਵਜ ਉੱਪਰ ਦੂਸਰੇ ਰਾਜ ਦਾ ਰਾਜਾ ਹਮਲਾ ਕਰ ਦਿੰਦਾ ਹੈ ਅਤੇ ਰਾਜਾ ਦਾਮਰਤਵਜ ਆਪਣਾ ਸਭ ਕੁਝ ਹਾਰ ਜਾਂਦਾ ਹੈ। ਰਾਜਾ ਆਪਣੇ ਪਰਿਵਾਰ ਸਮੇਤ ਉਸ ਰਸਤੇ ਵਿੱਚੋਂ ਦੀ ਲੰਘ ਰਿਹਾ ਹੁੰਦਾ ਹੈ। ਉਹ ਕਈ ਦਿਨਾਂ ਤੋਂ ਭੁੱਖਾ ਪਿਆਸਾ ਘੁੰਮ ਰਿਹਾ ਹੁੰਦਾ ਹੈ। ਚਿੱਤਰਲੇਖਾ ਜਦੋਂ ਇਹ ਸਭ ਦੇਖਦੀ ਹੈ ਤਾਂ ਆਪਣੇ ਸੇਵਕ ਭੇਜ ਕੇ ਆਪਣੇ ਪਿਤਾ ਨੂੰ ਮਹਿਲ ਅੰਦਰ ਬੁਲਾਉਂਦੀ ਹੈ ਅਤੇ ਉਹਨਾਂ ਦੀ ਖੂਬ ਸੇਵਾ ਕਰਦੀ ਹੈ ਅਤੇ ਕਹਿੰਦੀ ਹੈ ਕਿ ਪਿਤਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕੋਈ ਕਿਸੇ ਦੇ ਭਾਗਾਂ ਦਾ ਨਹੀਂ ਖਾਂਦਾ। ਜੋ ਜਿਸ ਦੇ ਭਾਗਾਂ ਵਿੱਚ ਲਿਖਿਆ ਹੈ, ਉਹ ਉਸ ਨੂੰ ਮਿਲਦਾ ਹੀ ਮਿਲਦਾ ਹੈ। ਤੁਸੀਂ ਤਾਂ ਮੇਰਾ ਵਿਆਹ ਇੱਕ ਕੋਹੜੀ ਨਾਲ ਕੀਤਾ ਸੀ, ਪਰੰਤੂ ਮੇਰੇ ਭਾਗਾਂ ਵਿੱਚ ਇੱਕ ਸਮਰਾਟ ਲਿਖਿਆ ਸੀ। ਹੁਣ ਦੇਖੋ ਪਿਤਾ ਜੀ, ਉਹ ਕੋਹੜੀ ਉਜੈਨ ਨਰੇਸ਼ ਰਾਜਾ ਵਿਕਰਮਾਦਿੱਤ ਹੈ। ਮੈਂ ਰਾਜਾ ਵਿਕਰਮ ਦੀ ਪਤਨੀ। ਰਾਜਾ ਦਾਮਰਤਵਜ ਆਪਣੀ ਲੜਕੀ ਤੋਂ ਆਪਣੀ ਨਾਸਮਝੀ ਲਈ ਮੁਆਫੀ ਮੰਗਦਾ ਹੈ। ਸੋ ਇਸ ਸੰਸਾਰ ਵਿੱਚ ਸਭ ਤੋਂ ਵੱਡਾ ਬਲਵਾਨ ਸਮਾਂ ਹੈ ਅਤੇ ਹਰ ਕੋਈ ਵਿਅਕਤੀ ਆਪਣੇ ਭਾਗਾਂ ਦਾ ਖਾਂਦਾ ਹੈ, ਕੋਈ ਕਿਸੇ ਦਾ ਨਹੀਂ ਖਾਂਦਾ। ਹਰ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ ਹੈ। ਜੋ ਆਪਣੀ ਗੱਲ ਤੋਂ ਮੁੱਕਰ ਜਾਂਦਾ ਹੈ, ਉਸ ਦਾ ਅੰਜਾਮ ਉਹੀ ਹੁੰਦਾ ਹੈ ਜੋ ਰਾਜਾ ਵਿਕਰਮਾਦਿੱਤ ਦੇ ਪੇਟ ਵਿੱਚ ਬੈਠੇ ਸੱਪ ਦਾ ਹੋਇਆ। ਉਸ ਦਾ ਅੰਤ ਨਿਸ਼ਚਿਤ ਹੈ। ਹਮੇਸ਼ਾ ਸੱਚ ਦੀ ਹੀ ਜਿੱਤ ਹੁੰਦੀ ਹੈ ਅਤੇ ਪਾਪੀ, ਅਤਿਆਚਾਰੀ ਅਤੇ ਅਪਰਾਧੀ ਲੋਕਾਂ ਦਾ ਛੇਤੀ ਹੀ ਅੰਤ ਹੋ ਜਾਂਦਾ ਹੈ। ਸੋ ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ। ਤਦ ਤੱਕ ਖੁਸ਼ ਰਹੋ।